ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ ਜੀ ਬਾਈ ਸੁਖੇ ਕੋਲੇ ਪਹੁੰਚੇ ਆ ਤੇ ਬਾਈ ਨੇ ਆਫ ਕੈਮਰਾ ਬੱਚਾ ਛੱਡ ਹੀ ਲਿਆ ਸੀਗਾ ਤੇ ਨਾਮ ਐਡਰੈਸ ਪੁੱਛਾਂਗੇ, ਪਹਿਲਾਂ ਧਾਰਾ ਮਾਰ ਕੇ ਦਿਖਾਉਣੇ ਤੁਹਾਨੂੰ। ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ, ਤਹਿਸੀਲ ਵਾਲਿਆਂ ਵਾਲੀ। ਆ ਕਰੋ ਜੀ ਚੈੱਕ, ਥਾਂ ਲੈਵਾ ਨੇੜ ਤੋਂ ਕਰੋ ਚੈੱਕ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਹਾਂ ਵੀਰੇ, ਸਤਿ ਸ਼੍ਰੀ ਅਕਾਲ ਸੁਖੇ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਾਹਲੇ ਵਧੀਆ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਪਿੰਡ ਵੱਲੋਂ ਨੇੜੇ ਆਪਣੇ ਤਾਪਾ ਤੇ ਰਾਮਪੁਰਾ ਮੰਡੀ ਤੇ ਇਧਰ ਚੌ ਵੱਲੋਂ ਰਾੜ ਹਨਾ।
ਹਾਂਜੀ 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 ਹਾਂਜੀ। ਵਾਲਿਆਂ ਵਾਲੀ। ਹਾਂਜੀ
ਤੇ ਅੱਜ ਆਪਾਂ ਇੱਕ ਝੋਟੀ ਦਿਖਾਉਣੀ ਹੈ, ਕਿੰਨੇ ਚਿਰ ਦੀ ਸੂਈ ਵੀ ਵੀਰੇ?
ਹਾਂਜੀ ਹਾਂਜੀ। ਇਹਨੂੰ ਸੂਈ ਨੂੰ ਬਾਈ ਮਹੀਨਾ ਸਵਾ ਮਹੀਨਾ ਹੋ ਗਿਆ।
ਚਲ ਕਿੰਨੀ ਸਮਝ ਲਿਆ ਅਗਲਾ, ਕਿਉਂਕਿ ਲਾਇਸੈਂਸ ਨਾਲ ਹੈ ਇਹਦੇ, ਠੀਕ ਹੈ ਨਾ ਗੱਲ ਬੱਚਾ।
ਹਾਂਜੀ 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 ਹਾਂਜੀ।
ਤੇ ਵੀਰੇ ਕਿਹੜਾ ਸੂਆ?
ਇਹ ਸੂਆ ਦੂਜਾ ਕਹੇ ਜੀ ਮਾਲਕਾਂ ਨੇ, ਅੰਦਰੋਂ ਮਨ ਨੂੰ ਐ ਲਈ ਪਹਿਲਾਂ ਆਪਾਂ ਦੂਜਾ ਹੀ ਕਹਾਂਗੇ।
ਦੂਜਾ। ਚਲੋ ਪਹਿਲਾਂ ਧਾਰਾਂ ਹੀ ਮਾਰ ਦਿਓ, ਧਾਰਾਂ ਧੂਰਾਂ ਤੁਹਾਨੂੰ ਕਰਾਉਣੇ ਆ ਚੈੱਕ।
ਹਾਂਜੀ।
ਤੇ ਦੁੱਧ ਕਿੰਨਾ ਰੈਡੀ ਆ ਬਾਈ ਸੁਖੇ?
ਦੁੱਧ ਬਾਈ ਚੌਦਾਂ ਕਿਲੋ ਮੈਂ ਥੱਲੇ ਜਮਾ ਨੈਟ ਤਿਆਰ ਆ।
ਜਮਾਂ ਮਿਲਣ ਵਾਲਾ।
ਮੈਂ ਕਿਹਾ ਜੀ ਦੋ ਡੰਗ ਚੋਵੇ, ਤਿੰਨ ਚੋਵੇ।
ਓਕੇ ਜੀ, ਚਲੋ ਮਾਰੋ ਧਾਰਾਂ। ਤੇ ਮਿਲਦੀ ਮੁਲਦੀ ਇੱਕ ਨੰਬਰ ਆ ਵੀਰੇ।
ਮੈਂ ਕਿਹਾ ਬਾਹਲੀ ਠੰਡੀ ਯਾਰ ਮੈਂ ਬਾਈ,
ਓਕੇ ਜੀ, ਆ ਦੇਖੋ ਜੀ, ਧਾਰਾਂ ਧੂਰਾਂ ਪੂਰੀਆਂ ਚੰਗੀਆਂ, ਘੱਟ ਚੋਂ ਨਾ ਕਰੇ ਧਾਰ।
ਮੈਂ ਨਾ ਬਾਈ ਬੁੜੀਆਂ ਹੀ ਕੱਢਦੀਆਂ ਸਾਡੀਆਂ ਜ਼ਿਆਦਾਤਰ।
ਠੀਕ ਹੈ, ਓਕੇ ਜੀ। ਆ ਦੇਖੋ ਜੀ, ਓਕੇ। ਦੂਜੇ ਮਗਰਲੇ ਜੋ ਮਾਰ ਦਿਓ। ਆ ਦੇਖੋ, ਸਾਫ ਸੁਥਰਾ ਚੋਣ ਆ ਜੀ। ਓਕੇ ਵੀਰੇ, ਬਸ ਸਾਨੂੰ ਡੋਲਣਾ ਆਪਾਂ ਵਾਲਾ। ਠੀਕ ਹੈ ਵੀਰੇ, ਤੋਰੋ ਲਿਆਓ।
ਚਾਹੇ ਬਾਈ ਹੁਣ ਬਾਲਟੀ ਰੱਖਦੇ ਅਗਲਾ ਥੱਲੇ, ਜੇ ਸੱਤ ਡੱਬੇ ਮੈਂ ਨੇ ਕੱਢੇ ਤਾਂ ਮੈਂ ਲੈ ਜੇ, ਨਹੀਂ ਲੈ ਜਾਵੇ ਨਾ।
ਓਕੇ, ਕੱਢੋ ਬਾਹਰ ਨੂੰ। ਮਿਲਣ ਮੁਲਣ ਦੀ ਇੱਕ ਨੰਬਰ ਆ, ਕਿਉਂਕਿ ਪਹਿਲਾਂ ਬਾਈ ਨੇ ਤਾਂ ਹੀ ਆਫ ਕੈਮਰਾ ਬੱਚਾ ਛੱਡ ਲਿਆ ਸੀ ਤੇ ਮੈਂ ਨਾਲ ਦੀ ਨਾਲ ਕੈਮਰਾ ਚਲਾਤਾ ਜੀ। ਆਹ ਦੇਖੋ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ। ਮਗਰ ਕੀ ਆ ਗਿਆ ਵੀਰੇ ਸੁਖੇ ਦੇ?
ਮਗਰ ਇਹਦੇ ਕੱਟਾ ਸੀ, ਮੈਂ ਤਾਂ ਘੱਟ ਹੀ ਦੇਖਦਾ ਨਾ, ਅੱਜ ਹੀ ਲਿਆਂਦੀ ਮੈਂ ਆਪਾਂ
ਓਕੇ ਜੀ, ਕੱਟਾ ਲੈ ਚਲੋ। ਠੀਕ ਹੈ ਜੀ, ਓਕੇ ਲੈ ਚਲੋ।
ਦੋ ਡੰਗ ਮੈਂ ਚੋਈ ਸੀ ਆਪਾਂ ਮਾਲਕਾਂ ਦੇ ਘਰੇ।
ਓਕੇ, ਜਾਨੀ ਦੁੱਧ ਦੀ ਗਾਰੰਟੀ ਤੇਰਾਂ ਕਿਲੋ ਦੀ ਤਾਂ ਗਾਰੰਟੀ।
ਮੈਂ ਕਿਹਾ ਜਮਾ ਜੀ ਓਕੇ ਓਕੇ, ਆਪਾਂ ਮਾੜਾ ਡੰਗਰੀ ਲੈਂਦੇ, ਮਿੰਟੀ ਪੰਜ ਲੱਗਦੇ ਬਾਈ ਆਪਣੇ।
ਠੀਕ ਹੈ ਵੀਰੇ, ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ, ਸਾਫ ਸੁਥਰੀ, ਸੂਆ ਰੇ ਨਾਲ ਦੂਜਾ ਹੀ ਆ। ਲਿਆ ਵੀਰੇ, ਮੋੜ ਲਿਓ ਜੀ, ਕਰੋ ਚੈੱਕ। ਬਾਕੀ ਇਹ ਬਣੇ ਬਣਾਏ ਦੁੱਧ ਵਾਲੀ, ਕੋਈ ਇਹਦਾ ਬੱਚਾ ਨਹੀਂ ਸਪੇਅਰ ਹੋਣਾ, ਕੋਈ ਕੁਛ ਨਹੀਂ। ਆਹ ਦੇਖੋ ਜੀ, ਹੂੰ ਲੈ ਚਲੋ ਵੀਰੇ, ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾਤੀਆਂ, ਤੋਰਾ ਤਾਰਾ ਤੁਹਾਨੂੰ ਕਰਾਤਾ ਗਿਆ ਚੈੱਕ। ਤੇ ਦੁੱਧ ਬਾਈ ਕਹਿੰਦਾ ਚੌਦਾਂ ਕਿਲੋ ਆ, ਤੁਸੀਂ ਤੇਰਾਂ ਮੰਨ ਕੇ ਲੈ ਲਿਓ ਜੀ।
ਲੈ ਲਓ।
ਬਾਕੀ ਤੁਸੀਂ ਸਾਰੀ ਗੱਲ ਦਾ ਸੰਪਰਕ ਬਾਈ ਨਾਲ ਕਰਨਾ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਨੂੰ ਦਿਖਾਉਣਾ। ਆਹ ਦੇਖੋ ਜੀ, ਰੇਟ ਤੁਹਾਨੂੰ ਵੀਡੀਓ ਦੇ ਵਿੱਚ ਹੀ ਪੁੱਛ ਕੇ ਦੱਸਾਂ। ਪਸਮਾ ਚ ਆਈ ਵੀ ਝੋਟੀ ਦੇਖੋ ਤੁਸੀਂ ਹੁਣ। ਆਹ ਦੇਖੋ, ਓਕੇ ਵੀਰੇ, ਹਨਾ ਜਾਤ ਪਾਤ ਵਾਲੀ ਆ।
ਹਾਂਜੀ ਹਾਂਜੀ, ਬਾਹਲੀ ਚੰਗੀ ਆ।
ਤੇ ਸੁਖੇ ਫਿਰ ਕਿੰਨੇ ਪੈਸੇ ਲੈ ਲੈਣੇ ਆ ਬਾਈ ਇਹਦੇ?
ਮੁੱਲ ਕਰਾਉਣ ਨੂੰ ਬਾਈ ਕੁਛ ਕਰਾਈ ਜਾ, ਇੱਕ ਪੈਂਤੀ ਲੈਣਾ ਕੱਟੀ ਦਾ ਆਪਾਂ।
ਹੂੰ ਇੱਕ ਲੱਖ ਪੈਂਤੀ ਮਾਨਤਾਨ ਹੋ ਜਾਊਗਾ।
ਹਾਂ ਇੱਕ ਪੈਂਤੀ ਬਸ, ਮਾਨਤਾਨ ਕਰਦਾ ਹੈ,
ਓਕੇ ਜੀ, ਇੱਕ ਲੱਖ ਪੈਂਤੀ ਹਜ਼ਾਰ ਚੋਂ ਮਾਨਤਾਨ ਤਾਂ ਹੋਊਗਾ ਨਾ।
ਮਾਨਤਾਨ ਕਰਾਂਗੇ।
ਓਕੇ, ਤੇ ਨੰਬ ਓਕੇ ਜੀ, ਨਾ ਨੰਬਰ ਫੇਰ ਬੋਲ ਦਿਓ ਜੀ।
ਕੱਟੀ ਬਾਈ ਬਾਹਲੀ ਚੰਗੀ ਆ, ਨਜਾਇਜ਼। ਨੜਿਨਵੇਂ ਇੱਕ ਪੰਜਾਹ ਬਾਨਵੇਂ ਚਾਰ ਸੌ ਨੱਬੇ।
ਹੂੰ ਪਿੰਡ ਵੱਲੋਂ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ ਆ, ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈ ਜੀ।
ਹਾਂਜੀ ਪਿੰਡ ਵੱਲ।
ਧੰਨਵਾਦ।